ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਤੇ ਮੈਨੂੰ ਅੱਜ ਹੀ ਇੱਕ ਕਿਸੇ ਮੇਰੇ ਸ਼ਾਰਟ ਤੇ ਕਿਸੇ ਨੇ ਬਾਈ ਨੇ ਕਮੈਂਟ ਕੀਤਾ, ਕਹਿੰਦਾ ਬਾਈ ਜੀ, ਕਹਿੰਦਾ ਤੁਸੀਂ ਡਿਫਰੈਂਟ ਸ਼ਾਰਟ ਪਾਇਆ YouTube channel ਤੇ, ਤੇ ਕਹਿੰਦਾ ਵੈਸੇ ਜਦੋਂ ਤੁਸੀਂ ਦੂਜੀਆਂ ਕਨੇਡਾ ਨਾਲ ਰਿਲੇਟਡ ਪੋਸਟਾਂ ਪਾਉਂਦੇ ਆ ਤਾਂ ਲੋਕ ਤੁਹਾਨੂੰ ਬਹੁਤ ਮਾੜਾ ਚੰਗਾ ਕਹਿੰਦੇ ਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਉਹ ਹਾਥੀ ਵਾਲੀ ਤੂੰ ਸਟੋਰੀ ਸੁਣੀ ਨਹੀਂ ਹੋਣੀ ਵੀ ਹਾਥੀ ਆਪਦੀ ਮਸਤ ਚਾਲ ਚੱਲਦੇ ਆ ਤੇ ਕਿਸੇ ਦੀ ਪਰਵਾਹ ਨਹੀਂ ਕਰਦੇ, ਹਨਾ। ਤੇ ਦੂਜੀ ਗੱਲ ਇਹ ਆ ਵੀ ਵਾਕਈ ਇਹ ਗੱਲ ਹੈਗੀ ਆ ਵੀ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਲੋਕ ਬਰਦਾਸ਼ਤ ਨਹੀਂ ਕਰਦੇਗੇ, ਕਿਉਂਕਿ ਸੱਚ ਸੁਣਨਾ, ਅਸੀਂ ਸੱਚ ਸੁਣ ਨਹੀਂ ਸਕਦੇਗੇ, ਸੱਚ ਸਾਨੂੰ ਬਹੁਤ ਭੈੜਾ ਲੱਗਦਾ, ਕੌੜਾ ਲੱਗਦਾ। ਸਿਆਣੇ ਵੀ ਕਹਿੰਦੇ ਆ ਵੀ ਜਿਹੜੀ ਸੱਚਾਈ ਆ ਹਮੇਸ਼ਾ ਦੂਜੇ ਬੰਦੇ ਨੂੰ ਸੁਣਨੀ ਜਿਹੜੀ ਹੈਗੀ ਆ ਔਖੀ ਲੱਗਦੀ ਆ, ਕਿਉਂਕਿ ਆਪਣੇ ਪੰਜਾਬੀਆਂ ਦੀ ਆਦਤ ਹੈ ਵੀ ਜਿਹੜਾ ਕੋਈ ਬੰਦਾ ਉਹਨਾਂ ਦਾ ਭਲਾ ਕਰਨਾ ਚਾਹੁੰਦਾ ਉਲਟਾ ਉਹਨੂੰ ਮਾੜਾ ਚੰਗਾ ਕਹਿਣ ਲੱਗ ਜਾਂਦੇ। ਮੈਂ ਕਿਹਾ ਚਲੋ ਕੋਈ ਪਰਵਾਹ ਨਹੀਂ, ਜੋ ਆਪਣੀ ਡਿਊਟੀ ਹੈ, ਜੋ ਆਪਣੇ ਫਰਜ਼ ਆ ਆਪਾਂ ਨਿਭਾਵਾਂਗੇ, ਕੋਈ ਗੱਲ ਨਹੀਂ। ਮੈਂ ਅੱਜ ਦੀ ਜਿਹੜੀ ਵੀਡੀਓ ਨਾ ਖਾਸ ਤੌਰ ਤੇ ਉਸ ਗੱਲ ਨੂੰ ਲੈ ਕੇ ਕਰ ਰਿਹਾ ਕਿ ਕਨੇਡਾ ਦੇ ਵਿੱਚ ਜੋ ਇਸ ਸਮੇਂ ਹਾਲਾਤ ਹੈ, ਨੌਜਵਾਨ ਮੁੰਡੇ ਕੁੜੀਆਂ ਆਪਦੀ ਜ਼ਿੰਦਗੀ ਤੋਂ ਹੱਥ ਧੋ ਰਹੇ ਆ, ਵਾਕਿਆ ਹੀ ਚਿੰਤਾ ਦਾ ਵਿਸ਼ਾ ਹੈ। ਜੇ ਆਪਾਂ ਇਸ ਬਾਰੇ ਸੋਚੀਏ ਤਾਂ ਇਹਦਾ ਜਿਹੜਾ ਜਿਹੜਾ ਐਂਡ ਹੈ ਇਹ ਬਹੁਤ ਭਿਆਨਕ ਹੋਣ ਵਾਲਾ ਹੈਗਾ। ਹੁਣ ਜਿਹੜੇ ਇੰਡੀਅਨ ਸਟੂਡੈਂਟ ਹੈ ਕੈਨੇਡਾ ਦੇ ਵਿੱਚ, ਸੈਕਿੰਡ ਲਾਰਜੈਸਟ ਜਿਹੜੀ ਪਾਪੂਲੇਸ਼ਨ ਹੈ ਕੈਨੇਡਾ ਦੇ ਵਿੱਚ ਸਟੂਡੈਂਟਾਂ ਦੀ, ਉਹ ਇੰਡੀਅਨ ਦੀ ਹੈ। ਅਤੇ ਹਰ ਸਾਲ ਜਿਹੜਾ ਸਾਢੇ ਚਾਰ ਲੱਖ ਸਟੂਡੈਂਟ ਆ ਤਕਰੀਬਨ ਉਹ ਕੈਨੇਡਾ ਦੇ ਵਿੱਚ ਜਾਂਦਾ ਸੀਗਾ, ਚੰਗੇ ਸੋਹਣੇ ਭਵਿੱਖ ਦੇ ਸੁਪਨੇ ਸਜੋ ਕੇ ਵੀ ਉੱਥੇ ਕਾਮਯਾਬ ਹੋ ਆਵਾਂਗੇ। ਭਾਵੇਂ ਕਿ ਹੁਣ ਇਸ ਸਾਲ ਰੋਕ ਲਾਤੀ ਆ ਗੌਰਮੈਂਟ ਨੇ, ਇੰਨੇ ਸਟੂਡੈਂਟ ਨਹੀਂ ਗਏ, ਪਰ ਫਿਰ ਵੀ ਲਗਭਗ ਦਸ ਲੱਖ ਸਟੂਡੈਂਟ ਅਜਿਹਾ ਜਿਹੜਾ ਉਹ ਜੂਝ ਰਿਹਾ ਆਪਦੇ ਆਪ ਨਾਲ। ਹੁਣ ਜਦੋਂ ਸਟੂਡੈਂਟ, ਇੰਡੀਅਨ ਸਟੂਡੈਂਟ ਆ ਜਿਹੜਾ ਕੈਨੇਡਾ ਜਾਂਦਾ, ਉਹਦੇ ਬਹੁਤ ਵੱਡੇ ਸੁਪਨੇ ਹੁੰਦੇ ਆ। ਉਹਨੂੰ ਜੋ ਤਸਵੀਰ ਕੈਨੇਡਾ ਵਰਗੇ ਮੁਲਕਾਂ ਦੀ ਦਿਖਾਈ ਜਾਂਦੀ ਉਹ ਐਕਚੁਅਲ ਹੁੰਦੀ ਨਹੀਂ। ਜਿਵੇਂ ਹੀ ਉਹ ਕੈਨੇਡਾ ਦੀ ਧਰਤੀ 'ਤੇ ਲੈਂਡ ਕਰਦਾ ਤਾਂ ਉਹ ਤਸਵੀਰ ਦੇ ਪਹਿਲਾਂ ਤਾਂ ਟੁਕੜੇ ਹੁੰਦੇ ਆ ਅਤੇ ਨਾਲ ਹੀ ਉਹਦੇ ਸੁਪਨਿਆਂ ਦੇ ਟੁਕੜੇ ਹੋ ਜਾਂਦੇ ਆ, ਕਿਉਂਕਿ ਜੋ ਉਹਨੇ ਸੁਪਨੇ ਉਹਨੇ ਸੰਜੋਏ ਹੁੰਦੇ ਆ, ਉਹਨੂੰ ਪਤਾ ਵੀ ਮੈਂ ਆਹ ਹਾਲਾਤ ਆ ਇੱਥੇ ਅਤੇ ਮੇਰੇ ਸੁਪਨੇ ਪੂਰੇ ਨਹੀਂ ਹੋਣਗੇ। ਇਸ ਕਰਕੇ ਉਹ ਸੁਪਨੇ ਹੌਲੀ ਹੌਲੀ ਟੁੱਟਣੇ ਸ਼ੁਰੂ ਹੋ ਜਾਂਦੇ ਆ ਅਤੇ ਜਦੋਂ ਸੁਪਨੇ ਟੁੱਟਣ ਲੱਗਦੇ ਆ ਤਾਂ ਉਹਦਾ ਜਿਹੜਾ ਅੰਤ ਆ ਬਹੁਤ ਭਿਆਨਕ ਹੁੰਦਾ, ਬੁਰਾ ਹੁੰਦਾ, ਆਪਾਂ ਨੂੰ ਪਤਾ ਹੀ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੇ ਜਦੋਂ ਸਿਸਟਮ ਕੈਨੇਡਾ ਦੇ ਹਾਲਾਤ ਨਿੱਘਰਨੇ ਸ਼ੁਰੂ ਹੋਏ ਸੀਗੇ, ਨੌ ਸਟੂਡੈਂਟਾਂ ਨੇ ਆਪਦੀ ਜ਼ਿੰਦਗੀ ਦੀ ਹਾਰ ਮੰਨ ਲਈ ਸੀਗੀ।
ਅਤੇ ਬਹੁਤ ਵੱਡਾ ਦੁਖਾਂਤ ਸੀਗਾ ਨੌ ਸਟੂਡੈਂਟਾਂ ਦਾ ਚਲੇ ਜਾਣਾ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਜਿਹੜੇ ਹਾਲਾਤ ਹੋਰ ਵਿਗੜਦੇ ਗਏ। ਦੋ ਹਜ਼ਾਰ ਬਾਈ ਦੇ ਵਿੱਚ ਤੇਤੀ ਵਿਦਿਆਰਥੀਆਂ ਨੇ ਉਹ ਰਾਹ ਅਪਣਾ ਲਿਆ ਜਿਹੜਾ ਅਪਣਾਉਣਾ ਨਹੀਂ ਚਾਹੀਦਾ ਅਤੇ ਆਪਦੀ ਜ਼ਿੰਦਗੀ ਦੀ ਜੰਗ ਹਾਰ ਗਏ, ਸੁਸਾਈਡ ਕਰ ਲਈ ਤੇਤੀ ਵਿਦਿਆਰਥੀਆਂ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤ ਪੰਜਾਬੀ ਵੀ ਸੀਗੇ। ਅਤੇ ਦੋ ਹਜ਼ਾਰ ਤੇਈ ਦੇ ਵਿੱਚ ਛੱਤੀ ਵਿਦਿਆਰਥੀਆਂ ਨੇ ਸੁਸਾਈਡ ਕੀਤੀ ਕਨੇਡਾ ਦੇ ਵਿੱਚ, ਇੰਡੀਅਨ ਸਟੂਡੈਂਟ, ਅਤੇ ਉਹਨਾਂ ਵਿੱਚ ਪੰਜਾਬੀ ਵਿਦਿਆਰਥੀ ਵੀ ਸੀਗੇ। ਅਤੇ ਜਿਹੜੀ ਇਹ ਰੇਸ਼ੋ ਆ, ਇਹ ਰੁਕ ਨਹੀਂ ਰਹੀਗੀ। ਹੁਣ ਤੱਕ ਪਿਛਲੇ ਪੰਜ ਸਾਲਾਂ ਦੇ ਵਿੱਚ ਇਕਾਨਵੇਂ ਇੰਡੀਅਨ ਸਟੂਡੈਂਟਾਂ ਨੇ ਸੁਸਾਈਡ ਕਮਿਟ ਕਰ ਲਈ ਕੈਨੇਡਾ ਦੇ ਵਿੱਚ, ਅਤੇ ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹਾਲਾਤ ਕਨੇਡਾ ਦੇ ਹੋਣ ਵਾਲੇ ਆ, ਆਪਾਂ ਨੂੰ ਪਤਾ ਹੀ ਹੈ, ਭਾਵੇਂ ਆਪਾਂ ਮੰਨੀਏ ਚਾਹੇ ਨਾ ਮੰਨੀਏ, ਪਰ ਜੱਗ ਜ਼ਾਹਰ ਹੈ ਇਹ ਗੱਲ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਕੈਸੇ ਹੋਣੇ ਆ। ਨਿੱਤ ਆਪਾਂ ਖਬਰਾਂ ਸੁਣਦੇ ਆ, ਨਿੱਤ ਆਪਾਂ YouTube, ਜਿਹੜੇ ਚੰਗੇ YouTube channel ਆ, ਜਿਹੜੇ ਹਮੇਸ਼ਾ ਅੰਕੜਿਆਂ ਦੇ ਆਧਾਰ 'ਤੇ ਗੱਲ ਕਰਦੇ ਆ, ਆਪਾਂ ਨੂੰ ਸੱਚਾਈ ਜਿਹੜਾ ਚੰਗੀ ਤਰ੍ਹਾਂ ਜਾਣੂ ਆਪਾਂ ਸੱਚਾਈ ਤੋਂ ਵੀ ਹੋਣਾ ਕੀ ਆ। ਹੁਣ ਇੱਕ ਕੈਨੇਡਾ ਦੇ ਵਿੱਚ ਫਿਊਨਰਲ ਹੋਮ ਦੀ ਰਿਪੋਰਟ ਹੈ, ਅੰਕੜਿਆਂ ਸਹਿਤ ਰਿਪੋਰਟ ਹੈ। ਉਹਨਾਂ ਨੇ ਫਿਊਨਰਲ ਹੋਮ ਵਾਲਿਆਂ ਨੇ ਇਹ ਗੱਲ ਕਹੀ ਹੈ ਕਿ ਹਰ ਮਹੀਨੇ ਚਾਰ ਤੋਂ ਪੰਜ ਜਿਹੜੇ ਇੰਡੀਅਨ ਸਟੂਡੈਂਟਾਂ ਦਾ ਫਿਊਨਰਲ ਜਿਹੜੀ ਉਹ ਕੀਤਾ ਜਾਂਦਾ, ਫਿਊਨਰਲ ਹੋਮ ਦੇ ਵਿੱਚ ਸੰਸਕਾਰ ਕੀਤਾ ਜਾਂਦਾ ਚਾਰ ਤੋਂ ਪੰਜ ਇੰਡੀਅਨ ਸਟੂਡੈਂਟਾਂ ਦਾ ਹਰ ਮਹੀਨੇ। ਅਤੇ ਬਹੁਤ ਸ਼ੌਕਿੰਗ ਫੈਕਟ ਹੈ, ਆਪਾਂ ਨੂੰ ਜ਼ਰੂਰ ਇਹਦੇ ਬਾਰੇ ਸੋਚਣਾ ਚਾਹੀਦਾ ਹੈਗਾ, ਮੰਨਣਾ ਚਾਹੀਦਾ ਵੀ ਜੋ ਕੁਛ ਹੋ ਰਿਹਾ, ਹਾਲਾਤ ਵਾਕਿਆ ਹੀ ਨਿੱਘਰਦੇ ਜਾ ਰਹੇ ਆ, ਸੋਚਣਾ ਪੈਣਾ, ਕੁਛ ਕਰਨਾ ਪੈਣਾ ਹੈਗਾ। ਖਾਲਸਾ ਏਡ ਨੇ ਇੱਕ ਸਰਵੇ ਕੀਤਾ ਗਾ। ਖਾਲਸਾ ਏਡ ਨੇ ਜਿਹੜਾ ਸਰਵੇ ਕੀਤਾ, ਉਹਦੇ ਵਿੱਚ ਉਹਨਾਂ ਨੇ ਪਾਇਆ ਗਿਆ ਕਿ ਦਸ ਸਟੂਡੈਂਟਾਂ ਦੇ ਵਿੱਚੋਂ, ਦਸ ਇੰਡੀਅਨ ਸਟੂਡੈਂਟਾਂ ਦੇ ਵਿੱਚੋਂ ਤਿੰਨ ਇੰਡੀਅਨ ਸਟੂਡੈਂਟ ਮੈਂਟਲ ਹੈਲਥ ਦਾ ਸ਼ਿਕਾਰ ਹੈ, ਡਿਪਰੈਸ਼ਨ ਦਾ ਸ਼ਿਕਾਰ ਹੈ, ਤਿੰਨ ਸਟੂਡੈਂਟ ਹਰ ਦਸਾਂ ਸਟੂਡੈਂਟਾਂ ਦੇ ਵਿੱਚੋਂ। ਜੇ ਦਸ ਲੱਖ ਸਟੂਡੈਂਟ ਕੈਨੇਡਾ ਦੇ ਵਿੱਚ ਹੁਣ ਰਹਿ ਰਿਹਾ ਅਤੇ ਦਸ ਲੱਖ ਦੀ ਤੁਸੀਂ ਜਿਹੜਾ ਦਸ ਸਟੂਡੈਂਟਾਂ ਦੇ ਮਗਰ ਤਿੰਨ ਅਤੇ ਦਸ ਲੱਖ ਦੀ ਤੁਸੀਂ ਰੇਸ਼ੋ ਕੱਢ ਕੇ ਦੇਖ ਲਓ, ਬਹੁਤ ਵੱਡਾ ਅੰਕੜਾ। ਅਤੇ ਜੇ ਇਹ ਬਹੁਤ ਵੱਡਾ ਅੰਕੜਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨਾਲ ਕੀ ਵਾਪਰੂਗੀ, ਇਹਦੇ ਬਾਰੇ ਵੀ ਆਪਾਂ ਨੂੰ ਸੋਚਣ ਦੀ ਲੋੜ ਹੈ। ਹੁਣ ਜੋ ਕੁਛ ਉੱਥੇ ਹੋ ਰਿਹਾ, ਸ਼ਾਇਦ ਉਹਨਾਂ ਦੇ ਮਾਪਿਆਂ ਨੂੰ, ਭੈਣ ਭਰਾਵਾਂ ਨੂੰ, ਸਾਕ ਸੰਬੰਧੀਆਂ ਨੂੰ ਨਹੀਂ ਪਤਾ, ਪਰ ਜਦੋਂ ਹੋ ਜਾਂਦਾ ਉਦੋਂ ਪਤਾ ਲੱਗ ਜਾਂਦਾ, ਉਦੋਂ ਪਤਾ ਲੱਗਦਾ ਤਾਂ ਬਹੁਤ ਦੇਰ ਹੋ ਜਾਂਦੀ ਹੈ। ਅਰਸ਼ਦੀਪ ਵਰਮਾ ਪਟਿਆਲੇ ਦਾ ਮੁੰਡਾ ਸੀ, ਦੋ ਹਜ਼ਾਰ ਉੱਨੀ ਦੇ ਵਿੱਚ ਕੈਨੇਡਾ ਆਉਂਦਾ ਅਤੇ ਘਰ ਦੇ ਪੈਂਤੀ ਲੱਖ ਰੁਪਈਆ ਲਾ ਕੇ ਉਹਨੂੰ ਕੈਨੇਡਾ ਭੇਜਦੇ ਆ। ਕਰੋਨਾ ਆ ਜਾਂਦਾ, ਕਰੋਨਾ ਤੋਂ ਬਾਅਦ ਉਹਦਾ ਕੰਮ ਅਪਸੈਟ ਹੋ ਜਾਂਦਾ ਅਤੇ ਕੰਮ ਨਹੀਂ ਮਿਲਦਾ ਗਾ, ਡਿਪਰੈਸ ਰਹਿਣ ਲੱਗ ਜਾਂਦਾ, ਘਰਦਿਆਂ ਤੋਂ ਹੈਲਪ ਦੀ ਮਦਦ ਕਰਦਾ, ਘਰ ਦੇ ਹੈਲਪ ਨਹੀਂ ਕਰਦੇ, ਅਖੀਰੀ ਸੁਸਾਈਡ ਕਰ ਜਾਂਦਾ। ਅਤੇ ਇਸੇ ਤਰ੍ਹਾਂ ਹੁਣੇ ਰੀਸੈਂਟ ਥੋੜ੍ਹੇ ਦਿਨ ਪਹਿਲਾਂ ਦੀ ਘਟਨਾ, ਆਕਾਸ਼ਦੀਪ ਮੁੰਡਾ ਜਿਹੜਾ ਫਰੀਦਕੋਟ ਦਾ ਸੀ, ਸਿਰਫ ਬਾਈ ਸਾਲ ਦਾ ਸੀਗਾ, ਅਤੇ ਉਹ ਵੀ ਆਪਦੀ ਜ਼ਿੰਦਗੀ ਦੀ ਹਾਰ ਮੰਨ ਲਈ ਉਹਨੇ। ਪਰ ਇੱਥੇ ਉਹਦੀ ਗਲਤੀ ਰਹਿ ਗਈ ਵੀ ਉਹਨੇ ਆਪਦੇ ਘਰਦਿਆਂ ਨਾਲ ਕੋਈ ਗੱਲ ਨਹੀਂ ਇਸ ਬਾਰੇ ਕੀਤੀ, ਅੰਦਰੇ ਅੰਦਰ ਜਿਹੜਾ ਘੁੱਟਦਾ ਰਿਹਾ। ਨਾ ਸ਼ਾਇਦ ਘਰਦਿਆਂ ਤੋਂ ਵੀ ਗਲਤੀ ਹੋਈ ਆ ਵੀ ਘਰਦੇ ਵੀ ਉਸ ਨਤੀਜੇ 'ਤੇ ਪਹੁੰਚ ਨਹੀਂ ਸਕੇ ਵੀ ਸਾਡੇ ਮੁੰਡੇ ਨੂੰ ਕੋਈ ਪ੍ਰੋਬਲਮ ਹੈ, ਸਾਨੂੰ ਉਹਦੇ ਨਾਲ ਗੱਲ ਕਰਨੀ ਚਾਹੀਦੀ ਹੈ, ਸਾਨੂੰ ਉਹਨੂੰ ਸਾਨੂੰ ਉਹਨੂੰ ਮੋਰਲ ਸਪੋਰਟ ਦੇਣੀ ਚਾਹੀਦੀ ਹੈ। ਉਹ ਵਿਚਾਰਾ ਜ਼ਿੰਦਗੀ ਦੀ ਜੰਗ ਹਾਰ ਗਿਆ। ਹੁਣ ਇੱਕ ਹੋਰ ਬਹੁਤ ਵੱਡਾ ਪਹਿਲੂ ਹੈ, ਰਿਚਮੈਂਟ ਮੈਂਟਲ ਹੌਸਪੀਟਲ ਹੈ ਟੋਰਾਂਟੋ ਦੇ ਵਿੱਚ। ਉੱਥੋਂ ਦੀ ਇੱਕ ਨਰਸ ਨੇ ਇੱਕ ਬਹੁਤ ਸ਼ੌਕਿੰਗ ਗੱਲ ਦੱਸੀ ਹੈ। ਕਹਿੰਦੀ ਮੈਂ ਪਿਛਲੇ ਅੱਠ ਸਾਲਾਂ ਤੋਂ ਇਸ ਹੌਸਪੀਟਲ ਦੇ ਵਿੱਚ ਕੰਮ ਕਰ ਰਹੀ ਹਾਂ ਅਤੇ ਮੈਂ ਦੇਖਦੀ ਸੀ ਵੀ ਇੰਡੀਅਨ ਸਟੂਡੈਂਟ ਡਿਪਰੈਸ਼ਨ ਦਾ ਸ਼ਿਕਾਰ ਆ, ਡਿਪਰੈਸ਼ਨ ਦੀ ਦਵਾਈ ਲੈ ਕੇ ਜਾਂਦੇ ਆ ਇਸ ਹੌਸਪੀਟਲ ਤੋਂ। ਅਤੇ ਕਹਿੰਦੀ ਪਿਛਲੇ ਦੋ ਸਾਲਾਂ ਦੇ ਵਿੱਚ ਜਿਹੜੇ ਇਹਨਾਂ ਦਾ ਇੰਡੀਅਨ ਸਟੂਡੈਂਟਾਂ ਦਾ ਡਿਪਰੈਸ਼ਨ ਦੀ ਦਵਾਈ ਲੈਣ ਦਾ ਨੰਬਰ ਆ ਡਬਲ ਹੋ ਚੁੱਕਿਆ ਹੈਗਾ ਦੋ ਸਾਲਾਂ ਦੇ ਵਿੱਚ। ਅਤੇ ਜਿਵੇਂ ਮੈਂ ਪਹਿਲਾਂ ਅੱਗੇ ਕਿਹਾ ਸੀ ਵੀ ਜੇ ਇਸ ਲੈਵਲ 'ਤੇ ਇੰਡੀਅਨ ਸਟੂਡੈਂਟ ਹੈ ਡਿਪਰੈਸ਼ਨ ਦਾ ਸ਼ਿਕਾਰ ਹੋਈ ਜਾਣਗੇ ਤਾਂ ਇਹਦਾ ਅੰਤ ਕੀ ਹੋਊਗਾ। ਬਹੁਤ ਜਾਣੀ ਕਿ ਚਿੰਤਾ ਦਾ ਵਿਸ਼ਾ, ਆਪਾਂ ਨੂੰ ਸੋਚਣਾ ਪੈਣਾ ਹੈ। ਆਪਾਂ ਸਿਰਫ ਵੀਡੀਓ ਵੇਖ ਕੇ ਛੱਡ ਦਿੰਦੇ ਹਾਂ ਜਾਂ ਕਮੈਂਟ ਕਰ ਦਿੰਦੇ ਹਾਂ, ਪਰ ਨਹੀਂ, ਇਹ ਮੈਸੇਜ ਆ ਜਿਹੜੀ, ਇਹ ਚੀਜ਼ ਆ ਜਿਹੜੀ ਕਨਵੇ ਕਰਨ ਵਾਲੀ ਆ। ਵੱਧ ਤੋਂ ਵੱਧ ਲੋਕਾਂ ਨੂੰ ਸ਼ੇਅਰ ਕਰੋ, ਦੱਸੋ ਉਹਨਾਂ ਨੂੰ। ਜੇ ਤੁਸੀਂ ਵੀਡੀਓ ਨਹੀਂ ਸ਼ੇਅਰ ਕਰ ਸਕਦੇਗੇ ਤਾਂ ਜ਼ਰੂਰ ਤੁਸੀਂ ਆਪਦੇ ਲੈਵਲ 'ਤੇ ਆਪਦੀ ਮੋਰਲ ਡਿਊਟੀ ਸਮਝ ਕੇ ਜਿਨ੍ਹਾਂ ਦੇ ਜਵਾਕ ਕਨੇਡਾ ਵਰਗੇ ਮੁਲਕਾਂ ਵਿੱਚ ਹੈਗੇ ਆ, ਘਰਦਿਆਂ ਨਾਲ ਗੱਲ ਨਹੀਂ ਕਰਦੇਗੇ ਜਾਂ ਘਰਦੇ ਓਨੇ ਸਮਝ ਨਹੀਂ ਰੱਖਦੇ ਕਿ ਆਪਦੇ ਜਵਾਕ ਨਾਲ ਟੱਚ 'ਚ ਰਹਿ ਸਕਣ। ਵੈਸੇ ਤਾਂ ਹਰੇਕ ਮਾਂ ਪਿਓ ਫਿਕਰਮੰਦ ਹੁੰਦਾ ਆਪਦੇ ਬੱਚੇ ਨੂੰ ਲੈ ਕੇ, ਜਿੰਨੀ ਕੁ ਉਹਨਾਂ ਕੋਲੇ ਸੋਰਸ ਹੁੰਦੇ ਆ ਕੋਸ਼ਿਸ਼ ਕਰਦੇ, ਪਰ ਕਿਤੇ ਨਾ ਕਿਤੇ ਕਈ ਮਜਬੂਰੀਆਂ ਬਣ ਜਾਂਦੀਆਂ, ਪੇਰੈਂਟਸ ਨਹੀਂ ਟੱਚ 'ਚ ਰਹਿੰਦੇ ਜਾਂ ਜਵਾਕ ਨਹੀਂ ਟੱਚ 'ਚ ਰਹਿੰਦਾ। ਤਾਂ ਜ਼ਰੂਰ ਆਪਾਂ ਨੂੰ ਇਹ ਚੀਜ਼ਾਂ ਉਹਨਾਂ ਦੇ ਧਿਆਨ 'ਚ ਲਿਆਉਣੀਆਂ ਚਾਹੀਦੀਆਂ। ਜਿੱਥੇ ਤੁਹਾਨੂੰ ਕਿਸੇ ਕੋਈ ਜਿਹੜਾ ਸਟੂਡੈਂਟ ਵੀ ਇਹ ਵੀਡੀਓ ਦੇਖ ਰਿਹਾ, ਜੇ ਤੁਹਾਨੂੰ ਆਲੇ ਦੁਆਲੇ ਲੱਗਦਾ ਕੋਈ ਜਵਾਕ ਹੈ ਜਿਹੜਾ ਤੁਹਾਡਾ ਭੈਣ ਭਰਾ ਡਿਪਰੈਸ਼ਨ ਦਾ ਸ਼ਿਕਾਰ ਹੋ ਰਿਹਾ, ਡਿਪਰੈਸ ਰਹਿੰਦਾ, ਤਾਂ ਜ਼ਰੂਰ ਉਹਨੂੰ ਤੁਸੀਂ ਮੋਰਲ ਸਪੋਰਟ ਦੇਣ ਦੀ ਕੋਸ਼ਿਸ਼ ਕਰੋ। ਇੱਕ ਜ਼ਿੰਦਗੀ ਬਚਾ ਲਓਗੇ, ਇਹਦੇ ਨਾਲ ਕਈ ਜ਼ਿੰਦਗੀਆਂ ਬਚ ਜਾਣਗੀਆਂ। ਦਲਜਿੰਦਰ, ਇੱਕ ਦਲਜਿੰਦਰ ਖੱਟਰਾ ਨਾਂ ਦੀ ਕੁੜੀ ਨੇ ਕਿਹਾ, ਕਹਿੰਦੀ ਮੈਂ ਕਨੇਡਾ ਆ ਕੇ ਇੰਨੀ ਦੁਖੀ ਹਾਂ ਵੀ ਮੈਂ ਤਾਂ ਇਹ ਚਾਹੁੰਦੀ ਸੀਗੀ, ਕੁਛ ਸੋਚ ਕੇ ਆਈ ਸੀ, ਪਰ ਮੈਂ ਕਹਿੰਦੀ ਹਾਂ ਵੀ ਮੈਂ ਕਨੇਡਾ ਆ ਕੇ ਸਭ ਨਾਲੋਂ ਵੱਡੀ ਗਲਤੀ ਕੀਤੀ। ਹੁਣ ਜੇ ਇਸ ਸਾਰੀ ਚੀਜ਼ ਦੇ ਪਿੱਛੇ ਆਪਾਂ ਗੱਲ ਕਰੀਏ, ਇਹਦਾ ਕਾਰਨ ਕੀ ਹੈ, ਕਿਉਂ ਇਹ ਹੋ ਰਿਹਾ, ਵਜ੍ਹਾ ਕੀ ਹੈ? ਸਭ ਨਾਲੋਂ ਵੱਡੀ ਵਜ੍ਹਾ ਹੈਗੀ ਆ ਅਨਇੰਪਲਾਇਮੈਂਟ, ਬੇਰੁਜ਼ਗਾਰੀ। ਜੋ ਹਾਲਾਤ ਕਨੇਡਾ ਦੇ ਬਣੇ ਹੋਏ ਆ, ਮੈਂ ਸ਼ੋਰਟੀ ਗਰੰਟੀ ਲਿਖ ਕੇ ਗਰੰਟੀ ਦੇਣ ਨੂੰ ਤਿਆਰ ਹਾਂ ਕਿ ਦੋ ਹਜ਼ਾਰ ਤੀਹ ਦੇ ਵਿੱਚ ਜਮਾਂ ਚੀਕਾਂ ਨਿਕਲ ਜਾਣਗੀਆਂ ਲੋਕਾਂ ਦੀਆਂ, ਸਣੇ ਸਟੂਡੈਂਟ ਦੇ, ਅਤੇ ਖਾਲੀ ਹੋ ਜਾਊਗਾ ਕਨੇਡਾ। ਮੈਂ ਪਹਿਲਾਂ ਵੀ ਦਾਅਵੇ ਕੀਤੇ ਆ, ਹੁਣ ਵੀ ਦਾਅਵਾ ਕਰਦਾ। ਹਾਲਾਤ ਤੁਸੀਂ ਮੇਰੀ ਗੱਲ ਨੋਟ ਕਰਕੇ ਰੱਖਿਓ, ਜੇ ਹਾਲਾਤ ਕਿਹੋ ਜਿਹੇ ਹੋਣਗੇ ਤੁਹਾਨੂੰ ਆਪੇ ਪਤਾ ਲੱਗ ਜਾਣਾ। ਪਹਿਲਾ ਰੀਜਨ ਆ ਅਨਇੰਪਲਾਇਮੈਂਟ। ਹੁਣ ਦੂਜਾ ਹੈਗਾ ਫਾਈਨੈਂਸ਼ੀਅਲ ਪ੍ਰੈਸ਼ਰ।
ਜਿਹੜਾ ਬੰਦਾ ਉੱਥੇ ਰਹਿ ਰਿਹਾ, ਉਹਦੇ ਖਰਚੇ ਮੇਨਟੇਨ ਕਰਨ ਵਾਸਤੇ ਉਹਨੂੰ ਨੌਕਰੀ ਚਾਹੀਦੀ ਹੈ, ਨੌਕਰੀ ਉਹਨੂੰ ਮਿਲ ਨਹੀਂ ਰਹੀ, ਤਾਂ ਜਿਹੜਾ ਉਹਦੇ 'ਤੇ ਬਰਡਨ ਪੈ ਰਿਹਾ, ਉਹਨੇ ਆਪਦੇ ਖਰਚੇ ਕਿਵੇਂ ਝੱਲਣੇ ਆ, ਖਰਚੇ ਕਿਵੇਂ ਚੱਕਣੇ ਆ, ਉਹਦਾ ਜਿਹੜਾ ਬਰਡਨ ਆ ਬਹੁਤ ਵੱਡਾ ਬਰਡਨ ਹੈ। ਤੀਜਾ ਹੈਗਾ ਜਿਹੜਾ ਫੈਮਲੀਜ਼ ਬ੍ਰੇਕਡਾਊਨ। ਹੁਣ ਜਿਹੜੇ ਮੁੰਡੇ ਕੁੜੀਆਂ ਸਾਡੇ ਭੈਣ ਭਰਾ ਵਿਆਹੇ ਹੋਏ ਆ, ਬੱਚੇ ਵੀ ਆ, ਉਹ ਉਤਲੇ ਦੋ ਕਾਰਨਾਂ ਕਰਕੇ ਉਹਨਾਂ ਦੀਆਂ ਫੈਮਲੀਜ਼ ਟੁੱਟ ਰਹੀਆਂ, ਉਹਨਾਂ ਦੇ ਘਰ ਟੁੱਟ ਰਹੇ ਆ, ਉਹ ਵੀ ਇੱਕ ਬਹੁਤ ਵੱਡਾ ਬਰਡਨ ਆ ਉਹਨਾਂ 'ਤੇ ਬਣ ਰਿਹਾ, ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ। ਅਤੇ ਚੌਥਾ ਜਿਹੜੀ ਮੈਂਟਲ ਹੈਲਥ ਆ ਉਹਨਾਂ ਦੀ ਦਿਨੋਂ ਦਿਨ ਡਿੱਗਦੀ ਜਾ ਰਹੀ ਹੈ। ਇਹ ਚਾਰ ਕਾਰਨ ਜਿਹੜੇ ਹੈਗੇ ਮੇਨ ਆ, ਜਵਾਕਾਂ ਨੂੰ ਨਸ਼ੇ ਵੱਲ ਵੀ ਲੈ ਕੇ ਜਾ ਰਹੇ ਆ, ਉਹਨਾਂ ਨੂੰ ਗਲਤ ਰਾਹ ਅਪਣਾਉਣ ਵਾਸਤੇ ਵੀ ਉਕਸਾਉਂਦੇ ਆ ਅਤੇ ਉਹ ਗਲਤ ਰਾਹ ਆਪ ਵੀ ਜਿਹੜਾ ਚੁਣ ਲੈਂਦੇ ਆ। ਇਹਨਾਂ ਚੀਜ਼ਾਂ ਤੋਂ ਹਾਰ ਕੇ, ਇਹਨਾਂ ਚਾਰਾਂ ਜਿਹੜੇ ਮੇਨ ਰੀਜਨ ਹੈ ਇਹਨਾਂ ਦੇ ਚੱਲਦਿਆਂ ਉਹ ਡਿਸਾਈਡ ਨਹੀਂ ਕਰ ਪਾਉਂਦੇ ਵੀ ਅਸੀਂ ਕੀ ਕਰੀਏ। ਇਸ ਕਰਕੇ ਮੇਰੀ ਅੱਜ ਦੀ ਵੀਡੀਓ ਰਾਹੀਂ ਹਰੇਕ ਭੈਣ ਭਰਾ, ਮਾਂ ਪਿਓ ਨੂੰ ਬੇਨਤੀ ਕਰਦਾ ਕਿ ਜਿੱਥੇ ਤੁਹਾਨੂੰ ਲੱਗਦਾ ਵੀ ਕਿਸੇ ਜਵਾਕ ਨੂੰ, ਕਿਸੇ ਭੈਣ ਭਰਾ ਨੂੰ ਮੋਰਲ ਸਪੋਰਟ ਦੀ ਲੋੜ ਹੈ, ਜੋ ਖਾਸ ਕਰਕੇ ਕਨੇਡਾ ਵਰਗੇ ਮੁਲਕ 'ਚ ਇਹਨਾਂ ਚਾਰ ਕਾਰਨਾਂ ਨਾਲ ਜੂਝ ਰਿਹਾ, ਤਾਂ ਜ਼ਰੂਰ ਉਹਦੀ ਹੈਲਪ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਉਹਨਾਂ ਪੇਰੈਂਟਸ ਤੱਕ ਪਹੁੰਚਾਓ, ਉਹਨਾਂ ਤੱਕ ਮੈਸੇਜ ਲਾਓ ਜਿਹੜੇ ਇਸ ਚੀਜ਼ ਤੋਂ ਅਣਜਾਣ ਹੈ, ਤਾਂ ਕਿ ਆਪਾਂ ਜਿਹੜੇ ਆਪਦੇ ਭੈਣ ਭਰਾ ਜਿਨ੍ਹਾਂ ਨੇ ਆਪਦੇ ਹਜੇ ਸੁਪਨੇ ਪੂਰੇ ਕਰਨੇ ਆ, ਆਪਦੇ ਘਰਦਿਆਂ ਦੇ ਸੁਪਨੇ ਪੂਰੇ ਕਰਨੇ ਆ, ਉਹ ਆਪਦੇ ਸੁਪਨੇ ਪੂਰੇ ਕਰ ਸਕਣ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਪੂਰਾ ਰਿਸਪੌਂਸ ਦੇ ਕੇ, ਆਪਦਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋਗੇ, ਤਾਂ ਜੋ ਆਪਾਂ ਆਪਾਂ ਸਮਾਜ ਵਾਸਤੇ, ਸਮਾਜ ਦੇ ਭਲੇ ਵਾਸਤੇ ਜ਼ਰੂਰ ਆਪਾਂ ਸਾਰੇ ਇਕੱਠੇ ਹੋ ਕੇ ਯੋਗਦਾਨ ਪਾਈਏ। ਇੱਕ ਹੋਰ ਇੰਪੋਰਟੈਂਟ ਗੱਲ ਮੇਰੀ ਰਹਿ ਗਈ ਸੀ ਤੁਹਾਡੇ ਨਾਲ ਕਰਨੀ ਆ ਕਿ ਕਨੇਡਾ ਦੇ ਵਿੱਚ ਹਰ ਸਾਲ ਪੰਤਾਲੀ ਸੌ ਬੰਦਾ ਸੁਸਾਈਡ ਕਰ ਰਿਹਾ, ਪੰਤਾਲੀ ਸੌ ਦਾ ਵੱਡਾ ਅੰਕੜਾ ਬਹੁਤ। ਹੁਣ ਇੱਕ ਆਹ ਜਿਹੜੀ ਤਸਵੀਰ ਮੈਂ ਤੁਹਾਨੂੰ ਇਸ ਵੀਡੀਓ ਦੇ ਬੈਕਗਰਾਉਂਡ 'ਤੇ ਦਿਖਾ ਰਿਹਾ ਵੀ ਕਿੰਨੇ ਫੋਟੋ ਦੇ ਵਿੱਚ ਦੇਖ ਲਓ ਤੁਸੀਂ ਵੀ ਕਿੰਨੇ ਸਾਡੇ ਭੈਣ ਭਰਾ ਯੰਗ ਹੈ ਜਿਹੜੇ ਇਹ ਦੁਨੀਆ ਤੋਂ ਚਲੇ ਗਏ। ਕੋਈ ਕਾਰ ਹਾਦਸੇ ਦਾ ਸ਼ਿਕਾਰ ਹੋ ਗਿਆ, ਕੋਈ ਗੋਲੀ ਦਾ ਸ਼ਿਕਾਰ ਹੋ ਗਿਆ, ਕੋਈ ਨਦੀ 'ਚ ਡੁੱਬ ਗਿਆ, ਕੁਛ ਹੋ ਗਿਆ। ਕੀ ਇਹਨਾਂ ਚੀਜ਼ਾਂ ਨੂੰ ਆਪਾਂ ਰੋਕ ਸਕਦੇ ਹਾਂ? ਕੀ ਆਪਾਂ ਰੋਕਣ ਦੇ ਕਾਬਲ ਹੈਗੇ ਹਾਂ? ਤਾਂ ਇਹਦਾ ਆਨਸਰ ਹੈਗਾ ਹਾਂ, ਅਸੀਂ ਰੋਕ ਸਕਦੇ ਹਾਂ। ਅਸੀਂ ਇੰਨੇ ਕਾਬਲ ਹੈਗੇ ਹਾਂ ਕਿ ਅਸੀਂ ਆਪਦੇ ਆਲੇ ਦੁਆਲੇ ਆਪਦੇ ਭੈਣਾਂ ਭਰਾਵਾਂ ਦਾ ਖਿਆਲ ਰੱਖ ਸਕੀਏ। ਤਾਂ ਜ਼ਰੂਰ ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਅੱਗੇ ਵਧਾਓ, ਤਾਂ ਜੋ ਆਪਾਂ ਜ਼ਰੂਰ ਸੁਸਾਇਟੀ ਵਾਸਤੇ, ਆਪਦੇ ਲੋਕਾਂ ਦੇ ਭਲੇ ਵਾਸਤੇ ਕੰਮ ਕਰ ਸਕੀਏ, ਉਹਨਾਂ ਦਾ ਕੋਈ ਨਾ ਕੋਈ ਆਪਾਂ ਫਾਇਦਾ ਕਰ ਸਕੀਏ, ਉਹਨਾਂ ਨੂੰ ਬਚਾ ਸਕੀਏ, ਉਹਨਾਂ ਨੂੰ ਅੱਗੇ ਲੈ ਕੇ ਜਾ ਸਕੀਏ। ਸਤਿ ਸ਼੍ਰੀ ਅਕਾਲ।